ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Hardeep Lally. ਇਹ ਮੇਰੀ ਫਿੰਚ ਚਿੜੀ ਬੈਠੀ, ਇਹਨੂੰ ਦੇਖ ਕੇ ਇੱਦਾਂ ਲੱਗਦਾ ਜਿਵੇਂ ਨਾ ਇਹ ਆਪਣੇ ਚਿੜੇ ਨਾਲ ਰੁੱਸੀ ਵੀ ਹੋਵੇ। ਆਹ ਦੇਖੋ, ਇਹ ਲੱਗਦਾ ਇਹ ਸੋਚ ਰਹੀ ਹੈ ਵੀ ਅੱਜ ਆਣ ਦੇ ਚਿੜੇ ਨੂੰ, ਅੱਜ ਛੱਡਦੀ ਨਹੀਂ, ਘਰ ਨਹੀਂ ਵੜਨ ਦਿੰਦੀ, ਅੱਜ ਛਿੱਤਰ ਮਾਰ ਮਾਰ ਕੱਢੂੰ ਬਾਹਰ। ਤਾਂ ਹੀ ਬੈਠੀ ਹੈ ਦਰਵਾਜ਼ੇ 'ਚ, ਇਹ ਸੋਚ ਰਹੀ ਹੈ। ਤੇ ਉੱਪਰ ਵਿਚਾਰਾ ਜਿਹੜਾ ਚਿੜਾ ਬੈਠਾ, ਉਹ ਇਹ ਸੋਚ ਕੇ ਵਿਚਾਰਾ ਉੱਪਰ ਡਰੀ ਬੈਠਾ, ਡਰ ਰਿਹਾ, ਉਹਦੀਆਂ ਲੱਤਾਂ ਕੰਬ ਰਹੀਆਂ ਵੀ ਯਾਰ ਅੱਜ ਮੈਂ ਕਿੱਦਾਂ ਘਰ ਜਾਊਂਗਾ, ਚਿੜੀ ਨੇ ਮੈਨੂੰ ਘਰ ਵੜਨ ਨਹੀਂ ਦੇਣਾ, ਚਿੜੀ ਛਿੱਤਰ ਮਾਰੂਗੀ, ਰੋਟੀ ਵੀ ਖਾਣੀ, ਰੋਟੀ ਨਹੀਂ ਮਿਲਣੀ ਮੈਨੂੰ ਅੱਜ। ਉਹ ਵਿਚਾਰਾ ਇਹ ਸੋਚ ਰਿਹਾ। ਹੁਣ ਤੁਸੀਂ ਦੇਖੋ ਜੀ, ਇਨਸਾਨਾਂ 'ਚ ਤਾਂ ਕੀ ਮਤਲਬ, ਚਿੜੇ ਚਿੜੀਆਂ 'ਚ ਵੀ ਦੇਖੋ ਲੜਾਈ ਹੋਣ ਲੱਗ ਗਈ। ਚਿੜੀ ਦਰਵਾਜ਼ੇ ਦੇਖੋ ਇੱਦਾਂ ਖੜ੍ਹੀ ਆ, ਜਿੱਦਾਂ ਵੀ ਆਣ ਦਿਆ ਚਿੜੇ ਨੂੰ, ਘਰ ਨਹੀਂ ਵੜਨ ਦੇਣਾ। ਉਹ ਬੱਲੇ ਬੱਲੇ ਬੱਲੇ, ਇੱਦਾਂ ਨਾ ਕਰੋ ਚਿੜੀ ਜੀ, ਆਣ ਦਿਓ। ਹਾਂ, ਫਿਰ ਵੀ ਚਲੋ ਚਿੜਾ ਤੁਹਾਡਾ ਘਰ ਵਾਲਾ ਆ, ਇੱਦਾਂ ਨਹੀਂ ਕਰੀਦਾ। ਹਾਂਜੀ, ਤੁਹਾਡਾ ਹਮਸਫਰ ਆ, ਸਾਥੀ ਆ ਤੁਹਾਡਾ, ਮੰਨ ਲਓ। ਉਹ ਇੱਦਾਂ ਨਾ ਕਰੋ ਜੀ। ਉਹ ਦੇਖੋ ਉੱਪਰ ਕਿੱਦਾਂ ਵਿਚਾਰਾ ਬੈਠਾ, ਪਰ ਚਿੜੀ ਨਹੀਂ ਮੰਨਣ ਵਾਲੀ। ਆਹ ਦੇਖ ਰਹੀ ਆਲੇ ਦੁਆਲੇ, ਕਹਿੰਦੀ ਛੱਡਦੀ ਆ, ਲੱਤਾਂ ਭੰਨੂ ਅੱਜ ਚਿੜੇ ਦੀਆਂ।